ਇਹ ਥ੍ਰੀ ਡੀ ਮਸਾਜਰ ਹੁੰਦਾ, ਫੇਸ਼ੀਅਲ ਦੇ ਵਿੱਚ ਯੂਜ਼ ਹੁੰਦਾ, ਤੁਹਾਨੂੰ ਪੈਣਾ ਨੱਬੇ ਰੁਪਏ ਦਾ।
ਓਕੇ।
ਇਹ ਦੇਖੋ, ਨੀਵੀਆ ਦੇ ਲੋਸ਼ਨ ਆ ਗਏ।
ਹਾਂਜੀ।
ਵੱਡੇ ਲੋਸ਼ਨ ਪੰਜਾਹ ਪਰਸੈਂਟ ਲੈਸ ਤੇ। ਇਹ ਵੈਕਸਿੰਗ ਜੈਲ ਆ ਗਈ।
ਹਾਂਜੀ।
ਠੀਕ ਹੈ, ਕਿੰਨੇ ਦੀ ਪੈਣੀ? ਪਚੱਤਰ ਰੁਪਏ।
ਪੈਸੇ ਕਿੰਨੇ ਦੀ ਹੈ?
ਪਚੱਤਰ ਰੁਪਏ ਦੀ ਪੈਣੀ ਹੈ, ਢਾਈ ਸੌ ਰੁਪਏ ਐਮ ਆਰ ਪੀ। ਸਟੀਮਰ, ਇਹ ਕੈਪ ਆ ਗਈ, ਸਪਾ ਕੈਪ ਆ ਗਈ।
ਹਾਂਜੀ।
ਠੀਕ ਹੈ ਨਾ, ਕਿੰਨੇ ਦੀ ਪੈਣੀ? ਇੱਕ ਸੌ ਸੱਤਰ ਰੁਪਏ ਦੀ। ਇਹ ਗਾਹਕ ਉਧਰ ਖੜਾ ਮਾਲ ਕਢਾ ਰਿਹਾ। ਇਹ ਪਾਊਡਰ ਹੈ, ਸਟਾਈਲਿੰਗ ਪਾਊਡਰ।
ਓਕੇ ਜੀ।
ਐਮ ਆਰ ਪੀ ਚੈੱਕ ਕਰੋ, ਛੇ ਸੌ ਰੁਪਏ ਐਮ ਆਰ ਪੀ ਹੈ।
ਹਾਂਜੀ।
ਡੇਟ ਚੈੱਕ ਕਰੋ, ਫਰੈਸ਼ ਰੇਟ ਦਾ ਮਾਲ ਹੈ, ਸਿਰਫ ਅੱਸੀ ਰੁਪਏ ਦਾ ਪਾਊਡਰ ਹੈ। ਕਰਲਿੰਗ ਰੋਡ ਜਿਹਨੂੰ ਕਹਿੰਦੇ ਆ।
ਹਾਂਜੀ।
ਗਾਹਕ ਦਾ ਮਾਲ ਪੈਕ ਹੋ ਰਿਹਾ, ਇੱਥੋਂ ਹੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ, ਕਿੰਨੇ ਦੀ ਪੈਣੀ? ਸਾਢੇ ਤਿੰਨ ਸੌ ਰੁਪਏ।
ਵੈਸੇ ਕਿੰਨੇ ਦਾ ਹੋਊ ਇਹ?
ਆ ਬਲੀਚਾਂ ਤੁਹਾਨੂੰ ਦਿਖਾਈਆਂ ਨਾ, ਤੇਤੀ ਤੇਤੀ ਰੁਪਏ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡ ਗੰਜ ਖੜ੍ਹੇ ਹਾਂ ਲੁਧਿਆਣੇ, ਕਾਸਮੈਟਿਕ ਦਾ ਸਮਾਨ ਦਿਖਾਉਣਗੇ ਅੱਜ ਤੁਹਾਨੂੰ ਹੋਰ।
ਇਹ ਦੇਖੋ, ਇਹ ਕਰਲਿੰਗ ਸਟ੍ਰੇਟਨਰ ਹੈ।
ਓਕੇ ਬਾਈ।
ਕਰਲਿੰਗ ਰੋਡ ਜਿਹਨੂੰ ਕਹਿੰਦੇ ਆ।
ਹਾਂਜੀ।
ਗਾਹਕ ਦਾ ਮਾਲ ਪੈਕ ਹੋ ਰਿਹਾ, ਇੱਥੋਂ ਹੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ, ਕਿੰਨੇ ਦੀ ਪੈਣੀ? ਸਾਢੇ ਤਿੰਨ ਸੌ ਰੁਪਏ।
ਵੈਸੇ ਕਿੰਨੇ ਦਾ ਹੋਊ ਇਹ?
ਬਾਜ਼ਾਰੋਂ ਤੁਸੀਂ ਪੰਜ ਸੌ ਰੁਪਏ ਦਾ ਪੀਸ ਲੈਂਦੇ ਹੋ। ਸਟੀਮਰ, ਇਹ ਕੈਪ ਆ ਗਈ, ਸਪਾ ਕੈਪ ਆ ਗਈ।
ਹਾਂਜੀ।
ਠੀਕ ਹੈ ਨਾ, ਕਿੰਨੇ ਦੀ ਪੈਣੀ? ਇੱਕ ਸੌ ਸੱਤਰ ਰੁਪਏ ਦੀ।
ਓਕੇ ਬਾਈ।
ਇੱਕ ਸੌ ਸੱਤਰ ਰੁਪਏ ਦੀ ਪੈਣੀ, ਜਿੰਨੇ ਦੀ ਮਰਜ਼ੀ ਸੇਲ ਕਰੋ।
ਓਕੇ।
Spa cap. ਆਓ ਅੱਗੇ ਤੁਹਾਨੂੰ ਪਾਊਡਰ ਦਿਖਾਉਂਦੇ ਆ। ਆ ਗਾਹਕ ਉਧਰ ਖੜਾ ਮਾਲ ਕਢਾ ਰਿਹਾ। ਆ ਪਾਊਡਰ ਹੈ, styling powder.
Okay ਜੀ।
ਐਮ ਆਰ ਪੀ ਚੈੱਕ ਕਰੋ, ਛੇ ਸੌ ਰੁਪਏ ਐਮ ਆਰ ਪੀ ਹੈ।
ਹਾਂਜੀ।
ਡੇਟ ਚੈੱਕ ਕਰੋ, ਫਰੈਸ਼ ਰੇਟ ਦਾ ਮਾਲ ਹੈ, ਸਿਰਫ ਅੱਸੀ ਰੁਪਏ ਦਾ ਪਾਊਡਰ ਹੈ। ਇਹ ਦੇਖੋ, ਇਹ ਵੈਕਸਿੰਗ ਜੈਲ ਆ ਗਈ।
ਹਾਂਜੀ।
ਠੀਕ ਹੈ, ਕਿੰਨੇ ਦੀ ਪੈਣੀ? ਪਚੱਤਰ ਰੁਪਏ।
ਪੈਸੇ ਕਿੰਨੇ ਦੀ ਹੈ ਇਹ?
ਇਹ ਦੇਖੋ, ਪਚੱਤਰ ਰੁਪਏ ਦੀ ਪੈਣੀ ਹੈ, ਢਾਈ ਸੌ ਰੁਪਏ ਐਮ ਆਰ ਪੀ।
ਹਾਂ, ਇਹ ਤਾਂ ਹੈ।
ਕਟਿੰਗ ਸ਼ੀਟਾਂ, ਕਟਿੰਗਾਂ, ਸਾਰਾ ਕੁਝ ਮਿਲੇਗਾ। ਇਹ ਦੇਖੋ, ਇਹ ਮਸਾਜਰ ਆਏ ਹੋਏ ਆ। ਆਹ ਬੰਦ ਬੰਦ ਗੱਤੇ ਮਸਾਜਰ, ਜਿੰਨਾ ਮਰਜ਼ੀ ਲਓ। ਇਹ ਥ੍ਰੀ ਡੀ ਮਸਾਜਰ ਹੁੰਦਾ, ਫੇਸ਼ੀਅਲ ਦੇ ਵਿੱਚ ਯੂਜ਼ ਹੁੰਦਾ, ਤੁਹਾਨੂੰ ਪੈਣਾ ਨੱਬੇ ਰੁਪਏ ਦਾ।
ਓਕੇ ਬਾਈ। ਓਕੇ ਵੀਰੇ।
ਨੱਬੇ ਰੁਪਏ ਦਾ ਪੈਂਦਾ ਤੁਹਾਨੂੰ।
ਓਕੇ।
ਇਹ ਵੈਕਸ ਹੀਟਰ ਵਗੈਰਾ, ਇਹ ਫੇਸ਼ੀਅਲ ਕਿੱਟਾਂ ਦੇਖੋ, ਇੱਕ ਸੌ ਪੰਜ ਰੁਪਏ ਦਾ ਫੇਸ਼ੀਅਲ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਉੱਦਾਂ ਤੁਸੀਂ ਬਾਜ਼ਾਰੋਂ ਇੱਕ ਸੌ ਪੱਚੀ ਰੁਪਏ ਦਾ ਲੈਂਦੇ ਹੋ।
ਓਕੇ।
ਇੱਕ ਸੌ ਪੰਜ ਰੁਪਏ। ਆ ਬਲੀਚਾਂ ਤੁਹਾਨੂੰ ਦਿਖਾਈਆਂ ਨਾ, ਤੇਤੀ ਤੇਤੀ ਰੁਪਏ।
ਹਾਂ।
ਜਿੰਨੀਆਂ ਮਰਜ਼ੀ ਲਓ, ਤੇਤੀ ਰੁਪਏ ਬਲੀਚ। ਆ ਦੇਖੋ, ਵੀ zone shaving foam, V zone shaving cream. ਆ ਬੰਦ ਬੰਦ ਗੱਤੇ ਮਸਾਜਰ, ਜਿੰਨਾ ਮਰਜ਼ੀ ਲਓ। ਇਹ ਥ੍ਰੀ ਡੀ ਮਸਾਜਰ ਹੁੰਦਾ, ਫੇਸ਼ੀਅਲ ਦੇ ਵਿੱਚ ਯੂਜ਼ ਹੁੰਦਾ, ਤੁਹਾਨੂੰ ਪੈਣਾ ਨੱਬੇ ਰੁਪਏ ਦਾ।
ਓਕੇ ਬਾਈ। ਓਕੇ ਵੀਰੇ।
ਨੱਬੇ ਰੁਪਏ ਦਾ ਪੈਂਦਾ ਤੁਹਾਨੂੰ।
ਓਕੇ।
ਇਹ ਵੈਕਸ ਹੀਟਰ ਵਗੈਰਾ, ਇਹ ਫੇਸ਼ੀਅਲ ਕਿੱਟਾਂ ਦੇਖੋ, ਇੱਕ ਸੌ ਪੰਜ ਰੁਪਏ ਦਾ ਫੇਸ਼ੀਅਲ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਉੱਦਾਂ ਤੁਸੀਂ ਬਾਜ਼ਾਰੋਂ ਇੱਕ ਸੌ ਪੱਚੀ ਰੁਪਏ ਦਾ ਲੈਂਦੇ ਹੋ।
ਓਕੇ।
ਇੱਕ ਸੌ ਪੰਜ ਰੁਪਏ। ਆ ਬਲੀਚਾਂ ਤੁਹਾਨੂੰ ਦਿਖਾਈਆਂ ਨਾ, ਤੇਤੀ ਤੇਤੀ ਰੁਪਏ।
ਹਾਂ।
ਜਿੰਨੀਆਂ ਮਰਜ਼ੀ ਲਓ, ਤੇਤੀ ਰੁਪਏ ਬਲੀਚ। ਆ ਦੇਖੋ, V zone shaving foam, V zone shaving cream, ਸਾਰਾ ਕੁਝ ਮਿਲੇਗਾ ਸਾਡੇ ਕੋਲ। ਕਿੰਨੇ ਦੀ ਪੈਣੀ? ਸੱਤਰ ਰੁਪਏ ਦੀ। ਹੋਲਸੇਲ ਜੇ ਬੰਦ ਗੱਤਾ ਲਓਗੇ, ਆਪਾਂ ਸੱਤਰ ਰੁਪਏ ਲਾਵਾਂਗੇ, ਦੋ ਸੌ ਰੁਪਏ ਐਮ ਆਰ ਪੀ।
ਓਕੇ ਬਾਈ।
ਠੀਕ ਹੋ ਗਿਆ। ਆਓ ਤੁਹਾਨੂੰ ਇੱਧਰ ਦਿਖਾਉਂਦੇ ਹਾਂ।
ਇਹ ਦੇਖੋ, ਇਹ ਸਟ੍ਰੇਟ ਕਰੀਮ ਹੈ। ਇਹ ਸਟ੍ਰੇਟ ਕਰੀਮ ਹੈ, ਤੁਹਾਨੂੰ ਕਿੰਨੇ ਦੀ ਪੈਣੀ ਹੈ? ਸੌ ਰੁਪਏ ਦੀ।
ਓਕੇ ਬਾਈ।
ਬਾਜ਼ਾਰੋਂ ਤੁਸੀਂ ਪੰਜ ਸੌ ਰੁਪਏ ਦੀ ਲੈਣੀ ਹੈ, ਹਨਾ?
ਹਾਂਜੀ।
ਸਟ੍ਰੇਟ ਕਰੀਮ ਜਿੱਦਾਂ ਸਲੂਨ ਵਾਲੇ ਸਟ੍ਰੇਟਨਿੰਗ ਕਰੀਮ ਹੁੰਦੀ ਹੈ, ਸਮੂਥਨਿੰਗ ਕਰੀਮ ਕਹਿ ਦਿੰਦੇ ਉਹਨੂੰ, ਸਲੂਨ ਤੇ ਬੜੀ ਯੂਜ਼ ਹੁੰਦੀ ਹੈ।
ਓਕੇ, ਓਕੇ ਬਾਈ।
ਸਲੂਨ ਤੇ, ਪਾਰਲਰ ਤੇ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ। ਕਿੰਨੇ ਦੀ ਪੈਣੀ? ਸੌ ਰੁਪਏ ਦੀ।
ਓਕੇ ਬਾਈ।
ਆ ਦੇਖੋ, ਇਹ ਸਟੀਮਰ ਆ ਗਿਆ, ਆ ਥ੍ਰੀ ਇਨ ਵਨ ਸਟੀਮਰ ਹੈ।
ਹਾਂ ਬਾਈ।
ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਬੱਲੇ।
ਐਮ ਆਰ ਪੀ ਚੈੱਕ ਕਰੋ ਕਿੰਨੀ ਹੈ, ਨੌਂ ਸੌ ਨੜਿੰਨਵੇਂ ਰੁਪਏ।
ਓਕੇ ਬਾਈ।
ਕਿਉਂਕਿ ਇਹ ਅਰਬਨ ਗੱਭਰੂ ਨਾ ਕੰਪਨੀ ਦਾ ਪੀਸ ਹੈ, ਤਾਂ ਸਾਢੇ ਤਿੰਨ ਸੌ ਰੁਪਏ ਹੈ।
ਓਕੇ।
ਆ ਦੇਖੋ, ਨੀਵੀਆ ਦੇ ਲੋਸ਼ਨ ਆ ਗਏ।
ਹਾਂਜੀ।
ਵੱਡੇ ਲੋਸ਼ਨ ਪੰਜਾਹ ਪਰਸੈਂਟ ਲੈਸ ਤੇ।
ਓਕੇ ਜੀ।
ਠੀਕ ਹੋ ਗਿਆ।
ਹੂੰ।
ਆਓ, ਤੁਹਾਨੂੰ ਨਾਲ ਦੀ ਦੁਕਾਨ ਤੇ ਦਿਖਾਉਂਦੇ ਆ, ਮਾਲ ਬਹੁਤ ਆਇਆ ਜਿਹੜਾ ਖੋਲਿਆ ਨਹੀਂ ਹੈਗਾ ਜੀ।